ਸ਼ੁਰੂ ਕੀ ਨਾਮ ਤੁਹਾਡਾ ਹੀ ਸਰ ਆ ਰਹੀ ਹੈ ਹਾਂ ਆ ਰਹੀ ਹੈ ਆ ਰਹੀ ਹੈ ਅਰੇ ਕਿਹੜੀ ਜਗ੍ਹਾ ਰਹਿੰਦੇ ਆ ਸਰ ਖਜੂਰਲੇ ਰਹਿੰਦੇ ਆ ਤੁਹਾਡਾ ਕੀ ਮਾਮ ਤੁਹਾਡੇ ਨਾਲ ਘਟਰਾ ਪਾਪੀ ਆ ਸਾਰੀ ਬੜਾ ਤੁਹਾਡੇ ਸਰ ਮੈਨੂੰ ਕਾਲ ਆਉਂਦੀ ਆ ਕਹਿੰਦੇ ਕਿ ਜੇ ਸਾਡੇ ਬੰਦੇ ਦਾ ਮੁੰਡਾ ਸੀ ਤੇ ਮੈਨੂੰ ਉਹ ਕਹਿੰਦੇ ਆ ਤੇ ਕਿ ਅਸੀਂ ਬਾਹਰੋਂ ਆਏ ਆ ਆ ਕਰਨ ਦੇ ਵਿੱਚ ਜਿਹਨਾਂ ਨੂੰ ਲੈ ਕੇ ਗਿਆ ਸੀ ਉਹਨਾਂ ਦੇ ਘਰ ਚ ਆਏ ਹੋ ਸੀ ਤੇ ਉਹ ਕਹਿੰਦੇ ਸੀ ਬਾਹਰੋਂ ਆਏ ਆ ਤੇ ਭਾਜ ਨੂੰ ਜੈਮ ਲਵਾਣਾ ਜਿਹੜਾ ਉਹ ਹੁੰਦਾ ਸੀਗਾ ਤੇ ਮੈਂ ਜਗਤਿਆ ਪਹਜਾਦਾ ਉੱਤੇ ਦੀਵਗਰ ਤੇ ਮੈਂ ਕਿਹਾ ਚਲੋ ਕੋਈ ਦੀਵੇ ਮਲਵਾਦਾ ਸ਼ਾਮੀ ਉਹਦੇ ਚੱਲ ਗਏ ਮੈਨੂੰ ਫੋਨ ਆਇਆ ਉਹਨੇ ਕਿ ਘਰੇ ਆ ਜਾ ਤੂੰ ਭਾਈ ਰੰਗ ਲਗਾ ਲਈ ਤੇ ਭਾਈ ਨੂੰ ਸੰਗ ਆਉਂਦੀ ਹੈ ਕੱਢਣ ਜਾਂਦੇ ਤੇ ਆਪਰੋਂ ਤੇ ਕਹਿੰਦਾ ਨਾਲੇ ਮੈਂ ਤੇਨੂੰ ਮੀਟ ਕਰਾ ਖੰਦੂ ਭਾਈ ਨਾਲ ਤੇ ਜਦੋਂ ਮੈਂ ਉਹਦੇ ਘਰੇ ਗਿਆ ਤੇ ਉੱਪਰ ਚੱਲ ਗਏ ਤੇ ਕਹਿੰਦਾ ਰੁਕ ਜਾ ਭਾਜੀ ਬਾਟ ਕਰਤਾ ਪਿਆ ਜਦੋਂ ਦੋ ਮਿੰਟ ਕੱਢ ਗਿਆ ਤੇ ਮੇਰੇ ਮਨੇ ਕੋਈ ਕਹਦਾ ਕਿ ਪਿੱਛੇ ਉਹਦੇ ਪਤਾ ਨਹੀਂ ਕੀ ਮਾਰਿਆ ਸਬੋਡੀ ਸੁਣਨੀ ਹੈ ਤੇ ਘਟਵਟ ਕੀਤੀ ਬੋਡੀ ਦੀ ਟੱਕ ਚੁਕ ਮਾਰੇ ਵੀ ਫੇਰ ਬਾਬੇ ਹੋ ਗਿਆ ਹੋਗਾ ਫੇਰ ਮਤਲਬ ਜ਼ੀਰੋ ਮੇਰੇ ਹੱਥੋਂ ਨਹੀਂ ਮੈਂ जख्मी ਪਿਆ ਸੀ ਉਸ ਤੋਂ ਅੱਖਾਂ ਤੋਂ ਇਕੱਡੇ ਆ ਕੀ ਟੋਟੀ ਨਾਲ ਤੁਹਾਡੇ ਤੇ ਮਾਰ ਕੀਤਾ ਉਹਨੇ ਹਾਂਜੀ ਚਾਕੂ ਨਾਲ ਜੀ ਕਿੰਨੇ ਲੋਕ ਸੀ ਬਦਰ ਉਹ ਸਰ ਏਕੜੇ ਦਾ ਮੈਨੂੰ ਮੋਲੇ ਫੜਿਆ ਸੀ ਜਿੱਦੇ ਮਾਰਦੇ ਦਾ ਉਹਦਾ ਜਮ ਬੇ ਦੇਖਿਆ ਹੀ ਸੀ ਪਿੱਛੇ ਵੀ ਇੱਕ ਸੀਗਾ ਮੈਨੂੰ ਫੀਲ ਹੋਇਆ ਫਿਰ ਚੁੱਕੇ ਫੜਿਆ ਜੀ ਅੱਛਾ ਜੀ ਤੁਹਾਨੂੰ ਕੌਣ ਲੈ ਕੇ ਆਇਆ ਉੱਥੋਂ ਹਾਂਜੀ ਕੌਣ ਲੈ ਕੇ ਆਇਆ ਮੈਂ ਜਿੱਦਾਂ ਸਰ ਮੁੰਡੇ ਵਾਰ ਘੁੰਮਦੇ ਸੀਗੇ ਉਹ ਜੀ ਦੂਰੇ ਪਰੇ ਹੋਏ ਜਾਨੀ ਪ੍ਰੋਤੀ ਦੀ ਬਰਤੀ ਮੰਗਦਾ ਸੀ ਇਹ ਫਰੋਤੀ ਮੰਗਦਾ ਸੀ ਹਾਂਜੀ ਕਿੰਨੇ ਪੈਸੇ ਮੰਗੀ ਫਰੋਤੀ ਉਹਨਾਂ ਨੇ 20 ਲੱਖ 20 ਲੱਖ ਉਹ ਕਿੱਦਾਂ ਮੰਗੀ ਉਹਨਾਂ ਨੇ ਫਰੋਤੀ ਤੁਹਾਡੇ ਕੋਲ ਮੇਰਾ ਫੋਨ ਉਹਨਾਂ ਦੇ ਕੋਲ ਹੀ ਆਂਦੇ ਅੱਛਾ ਜੀ ਤੇ ਉਹਨਾਂ ਨੇ ਡੈਡੀ ਨੂੰ ਫੋਨ ਕੀਤਾ ਫਿਰ ਮੁੰਡੇ ਨੂੰ 2 ਲੱਖ ਜਿਹਦਾ ਵੇਮ ਹੁੰਦਾ ਮੈਂ ਅੱਛਾ ਵੇਮ ਨੂੰ ਕਹਿੰਦਾ ਕਿ ਜੇ ਤੈਨੂੰ ਜੇ ਕੋ ਜੇ ਤੂੰ ਇਰੋਂ ਬਾਸ ਗਿਆ ਕਹਿੰਦਾ ਫੇਰ ਤੂੰ 10 ਲੱਖ ਰੁਪਏ ਕੱਢੂਗਾ ਕੇ ਦੇਣਾ ਬਣਾ ਕੇ ਅੱਛਾ ਹਾਂਜੀ ਫੇਰ ਆਖਾ-ਖਾ ਹੋ ਗਿਆ ਤੂੰ ਨਿਕਲ ਗਿਆ ਜੀ ਪਹਿਚਾਨਨੇ ਤੁਸੀਂ ਹਾਂਜੀ ਕਿ ਉਹ ਕੌਣ ਹੈ ਉਹ ਸ਼ਖਸ ਕੌਣ ਸਰਮੰਗੀ ਆ ਨਾਮ ਉਹਨਾਂ ਦਾ ਜੀ ਅੱਛਾ ਹਾਂਜੀ ਪਿੰਡ ਦੇ ਪਿੰਡ ਚ ਰਹਿੰਦੇ ਆ ਪਿੰਡ ਦੇ ਕਿਹੜੇ ਕਿਹੜੇ ਪਿੰਡ ਦੇ ਰਹਿਣ ਵਾਲੇ ਸਿਉਰਲਾ ਜੀ ਛੂਡੇ ਦੇ ਹਾਂਜੀ ਅੱਛਾ ਇਹ ਤੁਹਾਨੂੰ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਇਹਦੇ ਹਾਂਜੀ ਹਾਂਜੀ ਚੱਕ ਰਿਹਾ ਜੀ ਐਸੀ ਪੁਲਿਸ ਐਸੀ ਮੌਕੇ ਤੇ ਕੋਈ ਫੜਿਆ ਵੀ ਬੰਦਾ ਪੁੱਛਨੇ ਮੌਕੇ ਤੇ ਕੋਈ ਫੜਿਆ ਉੱਥੇ ਸੀਗੇ ਉੱਥੇ ਕੋਣ ਕੋਣ ਉੱਥੇ ਸੀ ਮੰਗੀ ਬਾਈ ਮੰਗੀ ਇੱਥੇ ਸੀ ਨੇ ਕਾਰਨ ਬਣਦੇ ਪੀਏ ਤੁਹਾਡੇ ਨਾਲ ਕੋਈ ਕੋਈ ਕੋਸ਼ਿਸ਼ ਨਹੀਂ ਰਣ ਚ ਪਿਆਰ ਨਾ ਮਿਲਦਾ ਜੀ ਫਰੋਤੀ ਨਹੀਂ ਸੀਗਾ ਮੇਰੇ ਨਾਲ ਤਾਂ ਪੈਸੇ ਬੰਗੇ ਜਾਂਦਾ ਹਾਂਜੀ ਤੇ ਤੁਹਾਡੇ ਫਾਦਰ ਕੀ ਕਰਦੇ ਇਲਾਕਾ ਫਾਦਰ ਮੇਰੇ ਨਾਲ ਪੁਲਿਸ ਅਫਸਰ ਰਿਹਾ ਅੱਛਾ ਜੀ ਐਸਆਈ ਹੈ ਜੀ ਅੱਛਾ ਤਾਂ ਉਹਨਾਂ ਨੇ ਕੋਈ ਫਰੋਤੀ ਦੀ ਮੰਗ ਕੀਤੀ ਆ ਹਾਂਜੀ ਕੋਈ ਪੁਰਾਣੀ ਰੰਜਿਸ਼ ਵਗੈਰਾ ਕੋਈ ਨਹੀਂ ਪੁਰਾਣੀ ਰੰਜਿਸ਼ ਕੋਈ ਨਹੀਂ ਤੇ ਕੀ ਮੰਗ ਕਰਦੇ ਆ ਤੁਸੀਂ ਪੁਲਿਸ ਤੋਂ ਬਈ ਪੁਲਿਸ ਤੋਂ ਇਹ ਵਾਕਾ ਤੇ ਕਿ ਸੁਣੋ ਜੇ ਜਲਦੀ ਜਲਦੀ ਇਨਸਾਫ ਦਿੱਤਾ ਜਾਵੇ ਤੇ ਜੇ ਮੁਰਕੇ ਜੋ ਕੁ ਕਰਦਾ ਉਹਨਾਂ ਦੇ ਅਸੀਂ ਮਰਚਾ ਦਾ ਬਗਦੋ ਤੁਹਾਡੇ ਤੋਂ ਤੇ ਲੱਗਾ ਤੋਂ ਤੁਹਾਡੇ ਤੇ ਕੀ ਮਾਰਿਆ ਲੱਗਦਾ ਸੂ ਜੱਖ ਨਾਈ ਵਾਰ ਕੀਤਾ ਹੋਇਆ ਸਾਰੇ ਅੱਛਾ ਹਾਂਜੀ ਮਾਰਨਾ ਵੀ ਚਾਹੁੰਦੇ ਸੀ ਮਾਰਨਾ ਨਹੀਂ ਵੀ ਚਾਹੁੰਦੇ ਸੀ ਬਟ ਮੈਂ ਮੈਂ ਮੈਨੂੰ ਪਤਾ 3-4 ਘੰਟੇ ਵਿੱਚ ਕਿੰਨੇ ਓਕੇ ਚੱਲੇ ਸਾਰਾ ਵੀ ਚੱਜ ਨਹੀਂ ਆਉਂਦਾ ਜੀ ਬੈਠੇ ਤੇ ਕੁੰਡੀਆਂ ਲੱਗੀਆਂ ਹੋਈਆਂ ਸੀਗੀਆਂ ਨਿਕਲੇ ਕਿਦਾਂ ਕੇ ਤੁਸੀਂ ਨਿਕਲੇ ਸਰ ਜਿੱਦੋਂ ਟੈਨ ਲਾਉਦਾ ਸੀ ਹੌਲੀ ਹੌਲੀ ਮੈਂ ਤਰਵਾਜਾ ਖੋਲੇ ਉਹ ਜਿੱਦਾਂ ਨੂੰ ਦਿਖ ਰਹੀ ਹੈ ਬਾਹਰ ਖੜੇ ਗੁੱਟੀ ਦੇ ਉੱਪਰ ਉਹ ਜਦੋਂ ਦੇਖਾ ਚਲ ਗਿਆ ਥੱਲੇ ਗੁੱਟੀ ਲਕੀਰ ਸਰ ਤੁਹਾਡੇ ਘਰ ਦੇ ਬਾਹਰ ਖੜੇ ਗੁੱਟੀ ਦੇ ਸਰ ਨਹੀਂ ਨਹੀਂ ਜਿਹੜੇ ਵਗਨੇ ਬਾਹਰੋਂ ਆਏ ਹੋਏ ਨੇ ਅੱਛਾ ਮਾਰੋਂ ਕੋਈ ਵੀ ਨਹੀਂ ਆਇਆ ਪਤਾ ਨਹੀਂ ਆਇਆ ਕਿ ਨਹੀਂ ਬਿਰੋ ਬੰਦਾ ਨਹੀਂ ਸੀ ਸੇੜਾ ਉਹ ਰਾਤੀ ਪਰ ਹੈਗਾ ਸੀ ਤੇ ਉਹ ਉਹਨਾਂ ਦੇ ਘਰੇ ਰਿਹਾ ਮਤਲਬ ਕਹਿੰਦੇ ਦੂਜੇ ਬੰਦੇ ਨੇ ਖਾਧੀ ਟੈਨ ਕੋਠੀ ਬੰਦ ਸੀ ਬਾਹਰੋਂ ਜਿੰਦਾ ਲੱਗਾਈ ਮਤਲਬ ਕਿ ਗੇਟ ਗੱਬਿਆ ਵੀ ਖਲਦਾ ਸੀ ਕੋਠੀ अच्छा इबो को जेम दी गल कीती है बे जेम ਦੇ ਵਿੱਚ ਲਗਾਉਣਾ ਸੀਗਾ ਕਿਸੇ ਨੂੰ ਤੁਸੀਂ ਜੈਮ ਕਰਦੇ ਆ ਤੇ ਕੀ ਗੱਲ ਹਾਂਜੀ ਸਾਡੀ ਮੈਂ ਜਗ੍ਹਾ ਜੈਮ ਜਾਂਦਾ ਜੀ ਤੇ ਸਾਡੇ ਪੰਜ ਉਹ ਕਹਿੰਦੇ ਸੀ ਸਾਡੇ ਬੰਦੇ ਨੂੰ ਲਵਾ ਲਓ ਸਾਡੇ ਬੰਦੇ ਨੂੰ ਲਵਾ ਲਓ ਬਾਹਰ ਆਇਆ ਹੈ ਉਹ ਤੇ ਕਹਿੰਦਾ ਇੱਕ ਬ੍ਰਦਰ ਗੱਲ ਕਰਨ ਦੀ ਅਲਮਾਰੀ ਦੇ ਵਿੱਚ ਲੁਕ ਗਿਆ ਕੌਣ ਲੁਕੇ ਅਲਮਾਰੀ ਵਿੱਚ ਉਹੀ ਲੁਕਿਆ ਸੀ ਬੰਦਾ ਤੇ ਮੰਗੀ ਆ ਜਿਵੇਂ ਰੇਰ ਰੇਰ ਕਰ ਰਹੇ ਅੱਛਾ ਪੁੱਛਨੇ ਆ ਕਿ ਕਿਰਮਦਾਰ ਕਰਦੇ ਆ ਵੇਸੀ ਉਹਨਾਂ ਨੇ ਕੀ ਕਿ ਆਸੀ ਵੀ ਕਿੱਥੇ ਗਿਆ ਹੈ ਹਾਂਜੀ ਕਿੰਗਲੈਂਡ ਗਿਆ ਹੈ ਹੈਗਾ ਉਸ ਲੈਂਡ ਦੇ ਬਾਹਰ ਗਿਆ ਹੈਗਾ ਉੱਥੇ ਉਹ ਉੱਥੇ ਵੀ ਐਡੇ ਐਡੇ ਦਾੜੀ ਬਟਾ ਨੀਲੇ ਪਰਨਾ ਉਹਨਾਂ ਨੇ ਕੋ ਨੀਲਾ ਪਰਨਾ ਤੇ ਬੈੱਡ ਵੀ ਕਿੱਲਾ ਸੀਗਾ ਜਿਹਨੂੰ ਫੇਰ ਮੈਚ ਕੀਤਾ ਹੋਇਆ ਸੀਗਾ ਤੇ ਮੇਰੇ ਤੋਂ ਲੱਗਿਆ ਬੰਦਾ ਮੈਂ ਕਿ ਬੈੱਡ ਛੇਡਣ ਬੈੱਡ ਕਿੱਲਾ ਨਿਕਲਿਆ ਤੇ ਮੇਰਾ ਇੱਕ ਕੋਕਾ ਡਿੱ ਗਿਆ ਸੀ ਉੱਥੇ ਉਹ ਵੀ ਕੌਂਸਲਿੰਗ ਪ੍ਰਾਪਤ ਕੀਤੇ ਇੱਕ ਘਰੇ ਗਿਆ ਕੋਕਾ ਤੇ ਉਹਦੇ ਕੋਲੋਂ ਕੋਕਾ ਜੀ ਹਾਂਜੀ ਹਾਂਜੀ ਡਿਪਸਾ ਵੀ ਕਿਹੜੀ ਖਜੂਰੀ ਦੇ ਵਿੱਚ ਇੱਕ ਲੜਾਈ ਹੋਈ ਆ ਉਹਦੀ ਥੋੜੀ ਜਾਣਕਾਰੀ ਦਿਓ ਕੀ ਮਾਮਲਾ ਹੁਣ ਤੱਕ ਆ ਸਾਹਮਣੇ ਆ ਸਾਰੇ ਕਿ ਕੱਲ ਸ਼ਾਮ ਨੂੰ ਇੱਕ ਸਾਨੂੰ ਆਪਣਾ ਇਨਫੋਰਮੇਸ਼ਨ ਹੀ ਆਈ ਸੀ ਕਿ ਜਿਹੜਾ ਕਰੂਲਾ ਪਿੰਡ ਆ ਉੱਥੇ ਜਿਹੜਾ ਇੱਕ ਲੜਕਾ ਜਿਹੜਾ ਕਿਸੇ ਨੂੰ ਨੇ ਦੋ ਘਾਤ ਹੋ ਗਿਆ ਸੀ ਉਹਦੇ ਜਿਹੜੇ ਪੇਰੈਂਟਸ ਬਰੀ ਵੀ ਸੀ ਕਾਫੀ ਤੇ ਉਹ ਕਹਿੰਦੇ ਸਾਨੂੰ ਇੱਕ ਕਾਲ ਵੀ ਆਈ ਹੈ ਜੀ ਪੈਸੇ ਮੰਗਣ ਦੀ ਈਮੀਡੀਏਟਲੀ ਆਪਾਂ ਰਸ਼ ਕਰਕੇ ਜਦੋਂ ਅਸੀਂ ਸਾਰਾ ਉਹ ਮੁੰਡੇ ਨੂੰ ਵੀ ਬਾਤ ਚ ਲੈ ਆਂਦਾ ਤੇ ਉਹ ਪਤਾ ਲਗਾ ਕਿ ਇਹ ਜਿਹੜੇ ਆ ਲੜਕੇ ਦੋ ਲੜਕੇ ਆ ਇੱਕ ਮੰਗਤਰਾਮ ਤੇ ਇਹ ਆਰੀਨ ਜਿਹੜਾ ਮੁੰਡਾ ਸੈਲਫ ਕਹ ਰਿਹਾ ਸੀ ਮੈਨੂੰ ਵਾਹ ਕਰ ਲਿਆ ਇਹਨਾਂ ਦੋਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀ ਤੇ ਝਗੜੇ ਦੇ ਵਿੱਚ ਇਹਨਾਂ ਦੇ 23 24 ਦੀਆਂ ਸੱਟਾਂ ਮਾਰ ਆਪੀ ਲਗੀਆਂ। ਅੱਛਾ ਜੀ। ਤੇ ਇਹਦੇ ਵਿੱਚ ਇੱਕ ਜਿਹੜੀ ਪੈਸਿਆਂ ਦੀ ਮੰਗ ਕੀਤੀ ਗਈ ਸੀ ਉਹ ਵੀ ਵਿਚ ਸਾਹਮਣੇ ਕੀ ਆਇਆ ਜੀ। ਇਹ ਦੋਨੇ ਲੜਕੇ ਆਪਸ ਵਿੱਚ ਫਰੈਂਡ ਹੀ ਹੈਗੇ ਨਾ ਜੀ ਤੇ ਇਹਨੇ ਕਾਲ ਕੀਤੀ ਸੀ ਪਹਿਲਾਂ ਵੀ ਜਾ ਕੇ ਉਹਦੇ ਕੋਲੋਂ ਘਰ ਲੈਂਦਾ ਸੀ ਉਸ ਦਿਨ ਕੱਲ ਵੀ ਉਹਦੇ ਘਰ ਹੀ ਗਿਆ ਸੀ। ਉੱਥੋਂ ਇਹ ਆਪਸ ਵਿੱਚ ਜਦੋਂ ਥੋੜੇ ਬਥੇਕੇ ਤੇ ਪੈਸਿਆਂ ਦਾ ਕਹਿੰਦੇ ਲੈਣ ਦੇਣਾ ਹੈ। ਉਥੇ ਇਹਨਾਂ ਦੇ ਆਪਸ ਵਿੱਚ ਬਹਿਸਵਾਜੀ ਹੋਈ ਹੈ ਬਹਿਸਵਾਜੀ ਤੋਂ ਬਾਅਦ ਜਿਹੜਾ ਆ ਉਸੇ ਸਮੇਂ ਕਿਤੇ ਇਹਦੇ ਫਾਦਰ ਦਾ ਵੀ ਆ ਗਿਆ ਤੇ ਇਹਨੇ ਕਿਹਾ ਕਿ ਮੈਂ ਪੈਸੇ ਲੈਣ ਆਇਆ ਤੇ ਉਹ ਉਸ ਗੱਲ ਨੂੰ ਹੀ ਥੋੜਾ ਜਿਹਾ ਗਲਤ ਕਮਿਊਨੀਕੇਟ ਹੋ ਗਿਆ ਤੇ ਵੈਸੇ ਇਸ ਚੀਜ਼ ਨੂੰ ਆਪਾਂ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਕਿ ਕੀ ਹੈਗਾ ਕੀ ਇਹਦੇ ਚ ਅਸਲੀਅਤ ਹੈ ਤੇ ਜਿਹੜੇ ਇਹ ਮੁੰਡੇ ਤੇ ਸੱਟਾਂ ਲੱਗੀਆਂ ਆ ਉਹ ਪਤਾ ਲੱਗਾ ਕੁਸ਼ ਕੱਦ ਨਾਲ ਮਰੀਆਂ ਇਹ ਨੇਲ ਕਟਰਰ ਵਗੈਰਾ ਸੀ ਕਿ ਉੱਥੇ ਲੱਗੇ ਪਿਆ ਸੀ ਜਦੋਂ ਇਹਨਾਂ ਦੀ ਆਪਸ ਵਿੱਚ ਬਹਿਸਵਾਜੀ ਹੋਈ ਤੇ ਇਹ ਨੇਲ ਕਟਰ ਜਿਹੜਾ ਹੈ ਇਹ ਲੜਕਾ ਜਿਹੜਾ ਦੂਸਰਾ ਮੰਗਤਰਾਮ ਹੈ ਇਹਨੇ ਉਹਦੇ ਨਾਲ ਜਿਹੜਾ ਆਰੀਅਨ ਦੇ ਉੱਤੇ ਦੋ ਤਿੰਨ ਸੱਟਾਂ ਮਾਰੀਆਂ ਤੇ ਇਸ ਦੇ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਇਹਦੇ ਮੰਮਲੇ 'ਚ ਹਾਂਜੀ ਉਹਦੇ 'ਚ ਜਿਹੜਾ ਆਈਓ ਹੈ ਉਹ ਬਿਆਨ ਲੈ ਰਹੇ ਬਿਆਨ ਲੈ ਕੇ ਤੇ ਜੋ ਵੀ ਬੰਦੀਆਂ ਘਰਾਵਾਂ ਹੋਈਆਂ ਹੁੰਦੀਆਂ ਉਹ ਤੇ ਤਿਆਰ ਕੀ ਇਸਟ ਕਰਾ ਰਹੇ